ਕਿਉਂ ਮਾਂ, ਹੈਗਾ ਨੂੰਹ ਦਾ ਸੁੱਖ? ਕਰਦੀ ਆ ਸੇਵਾ?
ਲੈ, ਬਥੇਰਾ ਸੁੱਖ ਆ, ਸੇਵਾ ਵੀ ਕਰਦੀ ਆ। ਮੇਰੇ ਤਾਂ ਦਿਲ ਦੀ ਰੀਝ ਪੂਰੀ ਹੋ ਗਈ, ਜਮਾ ਮੇਰੇ ਪਸੰਦ ਦੀ ਨੂੰਹ ਮਿਲੀ ਆ।
ਬਸ ਮੰਮੀ ਜੀ, ਐਨੀ ਤਾਰੀਫ ਨਹੀਂ ਕਰਦੇ, ਨਜ਼ਰ ਲੱਗ ਜਾਂਦੀ ਹੈ। ਨਾਲੇ ਮੈਂ ਤੁਹਾਨੂੰ ਆਪਣੀ ਸੱਸ ਨਹੀਂ, ਆਪਣੀ ਮਾਂ ਸਮਝਿਆ, ਤੇ ਧੀਆਂ ਦਾ ਤਾਂ ਫਰਜ਼ ਹੁੰਦਾ ਹੈ ਨਾ ਕਿ ਆਪਣੇ ਮਾਪਿਓ ਦੀ ਸੇਵਾ ਕਰਨ।
ਦੇਖ ਲੈ, ਕਿੰਨੀ ਸਿਆਣੀ ਆ ਮੇਰੀ ਨੂੰਹ, ਕਿੰਨੀਆਂ ਪਿਆਰੀਆਂ ਗੱਲਾਂ ਕਰਦੀ ਆ। ਬਸ ਪੁੱਤ, ਹੁਣ ਤਾਂ ਮੇਰੀ ਇੱਕ ਹੀ ਦਿਲ ਦੀ ਰੀਝ ਹੈ ਕਿ ਮੈਂ ਪੋਤੇ ਪੋਤੀ ਨਾਲ ਖੇਡਾਂ।
ਮਾਂ, ਜੇ ਵਾਹਿਗੁਰੂ ਨੇ ਚਾਹਿਆ ਨਾ, ਤਾਂ ਉਹ ਰੀਝ ਵੀ ਤੇਰੀ ਛੇਤੀ ਪੂਰੀ ਹੋ ਜਾਣੀ ਆ। ਕਿਉਂ ਜੋਤ?
ਮੈਨੂੰ ਨਹੀਂ ਪਤਾ।
ਸੰਗ ਗਈ ਵਿਚਾਰੀ।
ਲੈ ਮੰਮੀ ਜੀ, ਤੁਸੀਂ ਕਿਉਂ ਸਬਜ਼ੀ ਕੱਟਣ ਲੱਗ ਗਏ? ਮੈਂ ਆਪ ਕੱਟ ਲੈਣੀ ਸੀ ਨਾ।
ਨਾ ਪੁੱਤ, ਮੈਂ ਵਿਹਲੀ ਸੀ, ਸੋਚਿਆ ਸਬਜ਼ੀ ਕੱਟ ਦਿੰਨੀ ਆ।
ਤੁਸੀਂ ਮੈਨੂੰ ਫੜਾਓ, ਮੈਂ ਕੱਟ ਦਿੰਨੀ ਆ।
ਨਹੀਂ ਪੁੱਤ, ਤੂੰ ਕੋਈ ਹੋਰ ਕੰਮ ਕਰ ਲੈ, ਮੈਂ ਆਪੇ ਸਬਜ਼ੀ ਕੱਟ ਲੈਣੀ ਆ।
ਠੀਕ ਹੈ ਮੰਮੀ ਜੀ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਕਮਲ, ਕਿੱਦਾਂ ਹਾਲ, ਠੀਕ ਹੈ?
ਹਾਂਜੀ ਹਾਂਜੀ, ਮੈਂ ਠੀਕ ਆ। ਹੋਰ ਜੋਤ, ਠੀਕ ਆ ਤੂੰ?
ਹਾਂਜੀ ਦੀਦੀ, ਮੈਂ ਠੀਕ ਹਾਂ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਹੋਰ ਕਮਲ, ਘਰ ਪਰਿਵਾਰ ਠੀਕ ਹੈ?
ਸਾਰੇ ਵਧੀਆ ਚਾਚੀ ਜੀ, ਤੁਸੀਂ ਦੱਸੋ, ਨੂੰਹ ਰਾਣੀ ਚੰਗੀ ਆ?
ਹਾਂ, ਬਥੇਰੀ ਚੰਗੀ ਹੈ, ਜਿਹੜਾ ਟਾਈਮ ਪਾਸ ਹੋਈ ਜਾਂਦਾ। ਸਾਰਾ ਦਿਨ ਕੰਮਕਾਰ ਨੂੰ ਲੱਗੀ ਰਹਿੰਦੀ ਆ, ਬਥੇਰੀ ਸੇਵਾ ਕਰਦੀ ਆ ਸਾਡੀ। ਤੂੰ ਦੱਸ, ਕਿਵੇਂ ਆਈ ਸੀ?
ਮੈਂ ਤਾਂ ਖੰਡ ਦੀ ਕੌਲੀ ਲੈਣ ਆਈ ਸੀ, ਖੰਡ ਮੁੱਕੀ ਪਈ ਆ।
ਅੱਛਾ, ਆ ਪਾਣੀ ਪੀ। ਜੋਤ ਪੁੱਤ, ਕਮਲ ਨੂੰ ਖੰਡ ਦੀ ਕੌਲੀ ਦੇ।
ਠੀਕ ਹੈ ਮੰਮੀ ਜੀ, ਮੈਂ ਲਿਆ ਦਿੰਨੀ ਆ। ਆ ਲਓ ਦੀਦੀ ਖੰਡ। ਮੰਮੀ ਜੀ, ਮੈਨੂੰ ਸਬਜ਼ੀ ਫੜਾ ਦਿਓ, ਮੈਂ ਕੱਟ ਦਿੰਨੀ ਆ। ਤੁਸੀਂ ਦੀਦੀ ਨਾਲ ਗੱਲਾਂ ਕਰੋ।
ਠੀਕ ਹੈ ਪੁੱਤ। ਜੋਤ ਪੁੱਤ, ਅਸੀਂ 3 ਕੁ ਵਜੇ ਵਾਪਸ ਆ ਜਾਣਾ, ਖਿਆਲ ਰੱਖੀ ਮੇਰੀ ਧੀ ਘਰ ਦਾ।
ਠੀਕ ਹੈ ਮੰਮੀ ਜੀ, ਤੁਸੀਂ ਬੇਫਿਕਰ ਹੋ ਕੇ ਜਾਓ।
ਠੀਕ ਹੈ ਪੁੱਤ।
ਚਾਚੀ ਜੀ, ਚਾਚੀ ਜੀ।
ਆ ਜਾਓ ਦੀਦੀ, ਆ ਜਾਓ।
ਮੈਂ ਤਾਂ ਨਾ ਜੋਤ ਕੌਲੀ ਫੜਾਉਣ ਆਈ ਸੀ।
ਅੱਛਾ।
ਚਾਚੀ ਜੀ ਨਹੀਂ ਦਿਖਦੇ ਕਿਤੇ, ਨਾ ਕਿਤੇ ਵੀਰਾ ਦਿਖਦਾ, ਗਏ ਹੋਏ ਆ?
ਹਾਂਜੀ ਦੀਦੀ, ਉਹ ਉਹਨਾਂ ਦੇ ਮਾਸੀ ਢਿੱਲੇ ਸੀ ਨਾ, ਉਹਨਾਂ ਦਾ ਪਤਾ ਲੈਣ ਗਏ ਆ।
ਅੱਛਾ ਅੱਛਾ, ਦੱਸਦੀ ਸੀ ਚਾਚੀ ਵੀ ਪਤਾ ਲੈ ਕੇ ਆਉਣਾ।
ਅੱਛਾ, ਅਬ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ ਆ।
ਚਾਹ ਨੂੰ ਤਾਂ ਰਹਿਣ ਦੇ, ਮੈਂ ਤੇਰੇ ਕੋਲ 10 ਮਿੰਟ ਬੈਠ ਜਾਨੀ ਆ, ਨਾਲੇ ਤੇਰਾ ਜੀ ਲੱਗ ਜੂ।
ਹਾਂਜੀ, ਬੈਠੋ ਦੀਦੀ।
ਹੋਰ ਸੁਣਾ ਜੋਤ, ਤੇਰੇ ਪੇਕੇ ਪਿੰਡ ਦਾ ਕੀ ਹਾਲ ਆ?
ਸਭ ਠੀਕ ਹੈ ਦੀਦੀ।
ਚਲੋ, ਵਾਹਿਗੁਰੂ ਠੀਕ ਹੀ ਰੱਖੇ। ਨਾ ਤੂੰ ਮੈਨੂੰ ਐਂ ਦੱਸ, ਸਾਰਾ ਦਿਨ ਕੰਮ ਕਰਦੀ ਆਂ, ਤੂੰ ਥੱਕਦੀ ਨਹੀਂ?
ਨਹੀਂ ਦੀਦੀ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ ਨਾ, ਨਾਲੇ ਮਾੜੀ ਮੋਟੀ ਥਕਾਵਟ ਨੂੰ ਨਹੀਂ ਗੋਲਦੀ ਮੈਂ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਤੇਰੀ ਕਦਰ ਵੀ ਤਾਂ ਪਵੇ ਨਾ।
ਮੈਂ ਕੁਝ ਸਮਝੀ ਨਹੀਂ ਦੀਦੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖ ਜੋਤ, ਮੈਨੂੰ ਗੱਲ ਬਾਹਲੀ ਘੁਮਾ ਕੇ ਜੇ ਤਾਂ ਕਰਨੀ ਨਹੀਂ ਆਉਂਦੀ। ਤੇਰੀ ਸੱਸ ਹੀ ਕਹਿੰਦੀ ਸੀ ਵੀ ਮੇਰੀ ਨੂੰਹ ਤਾਂ ਭੋਰਾ ਕੰਮ ਨਹੀਂ ਕਰਦੀ, ਸਾਰਾ ਕੰਮ ਮੈਂ ਕਰਦੀ ਆ।
ਇਹ ਤੁਸੀਂ ਕੀ ਕਹਿ ਰਹੇ ਹੋ ਦੀਦੀ? ਸਗੋਂ ਮੈਂ ਤਾਂ ਉਹਨਾਂ ਨੂੰ ਕੰਮ ਕਰਨ ਤੋਂ ਰੋਕਦੀ ਹਾਂ ਕਿ ਸਾਰਾ ਕੰਮ ਮੈਂ ਆਪੇ ਕਰ ਲਾਂਗੀ।
ਪਤਾ ਨਹੀਂ, ਮੈਨੂੰ ਤਾਂ ਐਂ ਕਹਿੰਦੀ ਸੀ ਜਿਵੇਂ ਮੈਂ ਤੈਨੂੰ ਦੱਸਿਆ। ਨਾਲੇ ਉਹ ਤਾਂ ਐਂ ਵੀ ਕਹਿੰਦੀ ਸੀ ਵੀ ਮੈਂ ਤਾਂ ਆਪਣੀ ਨੂੰਹ ਨੂੰ ਥੱਲੇ ਲਾ ਕੇ ਰੱਖਿਆ ਹੋਇਆ। ਓਹੋ, ਚੱਲ ਛੱਡ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ। ਆਈ ਤਾਂ ਤੈਨੂੰ ਕੌਲੀ ਫੜਾਉਣ ਸੀ। ਚੱਲ ਚੰਗਾ, ਮੈਂ ਹੁਣ ਚੱਲਦੀ ਆਂ। ਨਾਲੇ ਇੱਕ ਗੱਲ ਹੋਰ, ਆਹ ਗੱਲਾਂ ਨਾ ਤੂੰ ਆਪਣੀ ਸੱਸ ਨੂੰ ਨਾ ਪੁੱਛਣ ਬੈਠ ਜੀਂ, ਉਹ ਫੇਰ ਮੈਨੂੰ ਕਹੂਗੀ ਵੀ ਤੂੰ ਅੱਗੇ ਗੱਲ ਕਰਤੀ। ਮੈਂ ਤਾਂ ਤੈਨੂੰ ਤਾਂ ਦੱਸੀਆਂ ਨੇ ਇਹ ਗੱਲਾਂ ਵੀ ਤੂੰ ਮੇਰੀ ਛੋਟੀ ਭੈਣ ਵਰਗੀ ਆ, ਤੈਨੂੰ ਵੀ ਮੱਤ ਆ ਜੂਗੀ। ਚੱਲ ਚੰਗਾ, ਮੈਂ ਹੁਣ ਚੱਲਦੀ ਆਂ।
ਠੀਕ ਆ ਦੀਦੀ।
ਚਾਚੀ, ਤੂੰ ਕਹਿੰਦੀ ਸੀ ਨਾ ਵੀ ਮੇਰੀ ਨੂੰਹ ਸਾਰਾ ਕੰਮ ਆਪ ਕਰਦੀ ਆ, ਮੇਰੇ ਤੋਂ ਤਾਂ ਭੋਰਾ ਕੰਮ ਨਹੀਂ ਕਰਾਉਂਦੀ। ਹੁਣ ਦੇਖੀਂ ਫਿਰ, ਕਮਲ ਦਾ ਛੱਡਿਆ ਤੀਰ ਤੇਰੇ ਕਿੱਥੇ ਕਿੱਥੇ ਵੱਜਦਾ। ਪਤਾ ਨਹੀਂ ਕਿਉਂ ਮੇਰੇ ਤੋਂ ਕਿਸੇ ਦਾ ਘਰ ਵਸਦਾ ਜਰਿਆ ਨਹੀਂ ਜਾਂਦਾ। ਜਾ ਨੀ ਕਮਲ, ਲਾ ਹੀ ਦਿੱਤੀ ਫਿਰ ਅੱਗ।
ਜੋਤ, ਪਾਣੀ ਲਿਆ ਪੁੱਤ, ਬਾਹਲਾ ਹੀ ਥੱਕ ਹੋ ਗਿਆ। ਜੋਤ ਪੁੱਤ, ਕੋਈ ਆਇਆ ਤਾਂ ਨਹੀਂ ਮੇਰੇ ਮਗਰੋਂ ਘਰ?
ਨਹੀਂ, ਕੋਈ ਨਹੀਂ ਆਇਆ ਸੀ।
ਜੋਤ ਪੁੱਤ, ਜੋਤ।
ਹਾਂਜੀ ਮੰਮੀ ਜੀ।
ਪੁੱਤ, ਅੱਜ ਬਾਹਲਾ ਹੀ ਥੱਕ ਹੋ ਗਿਆ, ਲੱਤਾਂ ਤਾਂ ਘੁੱਟ ਦੇ ਮੇਰੀ ਧੀ।
ਮੈਂ ਵੀ ਪਿੱਛੋਂ ਵਿਹਲੀ ਨਹੀਂ ਸੀ ਮੰਮੀ ਜੀ, ਘਰ ਦਾ ਸਾਰਾ ਕੰਮ ਕੀਤਾ ਹੈ ਇਕੱਲੀ ਨੇ, ਤੇ ਮੈਂ ਤਾਂ ਆਪ ਥੱਕੀ ਪਈ ਹਾਂ। ਤੇ ਤੁਹਾਡਾ ਕੀ ਹੈ? ਤੁਸੀਂ ਤਾਂ ਮੰਜੇ ਤੇ ਬਹਿ ਕੇ ਹੁਕਮ ਹੀ ਲਾਉਣਾ ਹੁੰਦਾ ਹੈ ਨਾ, ਕੰਮ ਤਾਂ ਮੈਂ ਕਰਨਾ ਹੁੰਦਾ ਹੈ। ਨਾਲੇ ਮੰਮੀ, ਅੱਜ ਤੋਂ ਬਾਅਦ ਇੱਕ ਟਾਈਮ ਦੀ ਰੋਟੀ ਤੁਸੀਂ ਵੀ ਲਾਇਆ ਕਰੋ, ਨਾਲੇ ਘਰ ਦੇ ਹੋਰ ਕੰਮਾਂ 'ਚ ਵੀ ਨਾ ਮੇਰਾ ਹੱਥ ਵਟਾਇਆ ਕਰੋ। ਮੈਥੋਂ ਇਕੱਲੀ ਤੋਂ ਨਹੀਂ ਹੁੰਦਾ ਇਹ ਸਾਰਾ ਕੰਮ।
ਹੈਂ, ਇਹਨੂੰ ਕੀ ਹੋ ਗਿਆ? ਪਹਿਲਾਂ ਤਾਂ ਕਦੇ ਇੰਨਾ ਰੁੱਖਾ ਬੋਲੀ ਨਹੀਂ। ਕਮਾਲ ਹੋ ਗਈ।
ਕੀ ਹੋਇਆ ਮਾਂ, ਆਪਣੇ ਆਪ ਨੇ ਗੱਲਾਂ ਮਾਰੀ ਜਾਂਦੀ ਆ?
ਨਾ ਪੁੱਤ, ਆਪਣੇ ਆਪ ਨਾਲ ਕਿਉਂ ਗੱਲਾਂ ਕਰਨੀਆਂ। ਆ ਜੋਤ ਨੂੰ ਕਿਹਾ ਮੇਰੀਆਂ ਲੱਤਾਂ ਘੁੱਟ ਦੇ, ਥਕਾਵਟ ਹੋਈ ਆ, ਮੈਨੂੰ 100 ਗੱਲ ਸੁਣਾ ਕੇ ਗਈ।
ਅੱਛਾ, ਉਹ ਅੱਜ ਉਹਨੂੰ ਕੱਲੀ ਨੂੰ ਕੰਮ ਕਰਨਾ ਪੈ ਗਿਆ ਤਾਂ ਥੱਕ ਗਈ ਹੋਣੀ ਆ। ਕੋਈ ਗੱਲ ਨਹੀਂ, ਕਰਵਾ ਦਿਆ ਕਰਨ ਨਾਲ ਕੰਮ ਉਹਦੇ।
ਪੁੱਤ, ਮੈਂ ਤਾਂ ਕਰਵਾਉਣੀ ਆ ਕੰਮ, ਉਹ ਮੈਨੂੰ ਆਪੇ ਹੀ ਨਹੀਂ ਕਰਨ ਦਿੰਦੀ।
ਚੱਲ ਕੋਈ ਗੱਲ ਨਹੀਂ ਮਾਂ, ਨਿਆਣੀ ਆ ਜੇ, ਮੈਂ ਸਮਝਾ ਦੂੰਗਾ।
ਠੀਕ ਆ ਪੁੱਤ।
ਨਾ ਅਵਤਾਰ, ਅੱਜ ਕਿਵੇਂ ਭੁੱਲ ਭੁਲੇਖੇ ਗੇੜਾ ਮਾਰ ਲਿਆ? ਪਤੰਦਰਾ ਭੁੱਲ ਹੀ ਗਿਆ ਆ, ਮੇਰੇ ਵਿਆਹ ਤੋਂ ਬਾਅਦ ਤਾਂ ਗੇੜੇ ਨਹੀਂ ਮਾਰਿਆ ਤੂੰ।
ਉਹ ਬਸ ਭਰਾਵਾ, ਕੰਮ ਕਾਰ ਹੀ ਇੰਨੇ ਆ, ਟਾਈਮ ਹੀ ਨੀ ਲੱਗਦਾ ਕਿਤੇ ਆਉਣ ਜਾਣ ਦਾ। ਹੋਰ ਤੂੰ ਸੁਣਾ, ਤੇਰੀ ਕਿਵੇਂ ਚੱਲਦੀ ਵਿਆਹੁਤਾ ਜ਼ਿੰਦਗੀ?
ਅਵਤਾਰ, ਸੱਚ ਦੱਸਾਂ ਤਾਂ ਕੁਝ ਮਹੀਨੇ ਤਾਂ ਬਹੁਤ ਵਧੀਆ ਸੀ। ਤੇਰੀ ਭਰਜਾਈ ਮੇਰੀ ਮਾਂ ਦੀ ਪੂਰੀ ਸੇਵਾ ਕਰਦੀ ਸੀ। ਅਚਾਨਕ ਪਤਾ ਨਹੀਂ ਕੀ ਹੋ ਗਿਆ, ਹੁਣ ਰੱਜ ਕੇ ਨਹੀਂ ਬਹਾਉਂਦੀ ਮੇਰੀ ਮਾਂ ਨਾਲ, ਕਹਿ ਦਿੰਦੀ ਆ ਅੱਡ ਹੋ ਜਾ। ਹੁਣ ਤੂੰ ਹੀ ਦੱਸ ਅਵਤਾਰ, ਮੈਂ ਇਕੱਲਾ ਕਰਾਂ ਹੈਗਾ, ਅੱਡ ਕਿਵੇਂ ਹੋ ਜਾ?
ਬਾਕੀ ਜੋ ਮੈਂ ਸੋਚ ਕੇ ਆਇਆ ਸੀ ਨਾ, ਉਹੀ ਚੱਲ ਰਿਹਾ ਤੁਹਾਡੇ ਘਰ 'ਚ।
ਨਾ ਕੀ ਸੋਚ ਕੇ ਆਇਆ ਸੀ ਬਾਈ ਤੂੰ?
ਵੀ ਤੁਹਾਡੇ ਘਰ 'ਚ ਕਾਟੋ ਕਲੇਸ਼ ਚੱਲਦਾ ਹੋਊ।
ਇਹ ਤੈਨੂੰ ਕਿਵੇਂ ਪਤਾ ਲੱਗ ਗਿਆ? ਤੈਨੂੰ ਤਾਂ ਮੈਂ ਹੁਣ ਦੱਸਿਆ।
ਦੀਪ, ਮੈਂ ਕਈ ਦਿਨਾਂ ਤੋਂ ਦੇਖ ਰਿਹਾ ਆ, ਕਮਲ ਜੀਤ ਦੇ ਘਰ ਵਾਲੀ, ਇਹਦਾ ਵਾਹਵਾ ਗੇੜਾ ਤੁਹਾਡੇ ਘਰ ਵਿੱਚ, ਤੇ ਜਿਹਦੇ ਘਰੇ ਇਹ ਜਾਣ ਲੱਗ ਜੇ, ਸਮਝ ਲਾ ਉਹਦਾ ਘਰ ਪੱਟਿਆ ਗਿਆ। ਤੇ ਇੱਕ ਗੱਲ ਹੋਰ ਬਈ, ਮੇਰਾ ਘਰ ਵੀ ਇਹ ਕਮਲ ਕਰਕੇ ਪੱਟਿਆ ਗਿਆ।
ਅੱਛਾ ਬਾਈ, ਸਾਨੂੰ ਤਾਂ ਪਤਾ ਹੀ ਨਹੀਂ ਵੀ ਉਹ ਸਾਡੇ ਘਰ ਆਉਂਦੀ ਹੈ।
ਉਹ ਹਮੇਸ਼ਾ ਤੁਹਾਡੇ ਦੋਵਾਂ ਦੇ ਮਗਰੋਂ ਆਉਂਦੀ ਆ। ਓਏ ਉਹਦੇ ਤਾਂ ਰੋਟੀ ਹਜ਼ਮ ਨਹੀਂ ਆਉਂਦੀ ਕਿਸੇ ਨੂੰ ਸੌਖਾ ਦੇਖ ਕੇ, ਪਤਾ ਨਹੀਂ ਕਿਹੋ ਜਿਹੀ ਜਨਾਨੀ ਆ ਉਹ। ਮੈਂ ਤਾਂ ਤੈਨੂੰ ਤਾਂ ਦੱਸਣ ਆਇਆ ਸੀ ਵੀ ਜੇ ਤੂੰ ਆਪਣਾ ਘਰ ਬਚਾਉਣਾ ਨਾ, ਤਾਂ ਉਹਦਾ ਆਪਣੇ ਘਰੋਂ ਆਉਣਾ ਜਾਣਾ ਬੰਦ ਕਰ ਦੇ।
ਮੈਂ ਵੀ ਸੋਚਦਾ ਰਹਿੰਦਾ ਸੀ ਬਾਈ ਵੀ ਮੇਰੀ ਮਾਂ ਨਾਲ ਤਾਂ ਇਹਦੀ ਇੰਨੀ ਬਣਦੀ ਸੀ, ਇਹ ਹੁਣ ਇਦਾਂ ਕਿਉਂ ਕਰਨ ਲੱਗ ਗਈ?
ਪਰ ਅਸਲੀ ਕਾਰਨ ਮੈਨੂੰ ਹੁਣ ਪਤਾ ਲੱਗਿਆ ਬਾਈ। ਕੋਈ ਗੱਲ ਨਹੀਂ ਬਾਈ, ਹੁਣ ਤੂੰ ਮੇਰੇ ਤੇ ਛੱਡ ਦੇ ਵੀ ਇਸ ਕਮਲ ਦਾ ਕੀ ਕਰਨਾ ਹੈ, ਮੈਂ ਆਪੇ ਦੇਖੂੰ।
ਤੇ ਇੱਕ ਗੱਲ ਹੋਰ ਬਈ, ਬਾਈ ਬਣ ਕੇ ਮੇਰਾ ਨਾਂ ਨਹੀਂ ਆਉਣਾ ਚਾਹੀਦਾ। ਮੈਂ ਤਾਂ ਤੇਰੇ ਕੋਲ ਤਾਂ ਗੱਲ ਕਰਤੀ ਵੀ ਤੇਰਾ ਘਰ ਨਾ ਟੁੱਟ ਜੇ।
ਤੂੰ ਫਿਕਰ ਨਾ ਕਰ ਬਾਈ, ਤੇਰਾ ਨਾਂ ਨਹੀਂ ਆਉਂਦਾ।
ਠੀਕ ਹੈ ਬਾਈ, ਹੁਣ ਮੈਂ ਚੱਲਦਾ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੇਰਾ।
ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ ਬਾਈ, ਇਹ ਤਾਂ ਮੇਰਾ ਫਰਜ਼ ਸੀ। ਚੱਲ ਚੰਗਾ, ਹੁਣ ਮੈਂ ਚੱਲਦਾ।
ਹੋਰ ਨਿਬੇੜ ਲਏ ਕੰਮ?
ਬਸ ਦੀਦੀ, ਕਰ ਰਹੀ ਹਾਂ, ਬਹਿ ਜਾਓ ਤੁਸੀਂ।
ਬਸ ਬਹਿਨੀ ਆ। ਦੀਪ ਤੇ ਤੇਰੀ ਸੱਸ ਨੂੰ ਜਾਂਦੇ ਦੇਖਿਆ ਸੀ, ਮੈਂ ਸੋਚਿਆ ਇਕੱਲੀ ਬੋਰ ਹੁੰਦੀ ਹੋਵੇਂਗੀ, ਚਾਰ ਗੱਲਾਂ ਹੀ ਮਾਰ ਆਵਾਂ।
ਚੰਗਾ ਕੀਤਾ ਦੀਦੀ ਤੁਸੀਂ ਆ ਗਏ। ਅੱਛਾ, ਹੋਰ ਘਰੇ ਸਭ ਠੀਕ ਹੈ?
ਸਾਰੇ ਵਧੀਆ। ਤੂੰ ਮੈਨੂੰ ਐਂ ਦੱਸ, ਜਿਹੜੀ ਮੈਂ ਤੈਨੂੰ ਸਕੀਮ ਦੱਸੀ ਸੀ, ਕਿਵੇਂ ਰਹੀ ਉਹ?
ਬਹੁਤ ਵਧੀਆ ਦੀਦੀ, ਹੁਣ ਤਾਂ ਸਾਰੇ ਕੰਮ ਕਰਦੀ ਹੈ। ਨਾਲੇ ਮੈਂ ਤਾਂ ਸਾਫ਼ ਮਨਾ ਕਰਤਾ ਸੀ ਕਿ ਮੈਥੋਂ ਕੱਲੀ ਤੋਂ ਨਹੀਂ ਹੁੰਦਾ ਇਹ ਸਾਰਾ ਕੰਮ।
ਹੋਰ ਐਵੇਂ ਕੱਲੀ ਕੰਮ ਕਰੀ ਜਾਂਦੀ ਸੀ ਤੂੰ, ਹੁਣ ਆਈ ਨਾ ਲੋਟ? ਐਂ ਕੰਮ ਖਿੱਚ ਕੇ ਰੱਖੀ, ਨਾਲੇ ਨਾ ਥੋੜੀ ਜਿਹੀ ਘੂਰ ਰੱਖਿਆ ਕਰ, ਫੇਰ ਹੀ ਲੋਟ ਆਊਗੀ ਇਹ।
ਨਹੀਂ ਦੀਦੀ, ਕੰਮ ਤੱਕ ਤਾਂ ਠੀਕ ਹੈ, ਪਰ ਇਹ ਘੂਰ ਵਾਲਾ ਕੰਮ ਔਖਾ, ਇਹ ਨਹੀਂ ਹੋਣਾ ਮੇਰੇ ਤੋਂ।
ਜਾ ਨੀ, ਮੈਂ ਤਾਂ ਨਾਸਾਂ ਭੰਨ ਕੇ ਰੱਖਦੀ ਆਂ ਆਪਦੀ ਸੱਸ ਦੀਆਂ।
ਨੀ ਨਾਸਾਂ ਤਾਂ ਤੇਰੀਆਂ ਭੰਨਣ ਵਾਲੀਆਂ ਨੇ ਬੈਤਲੇ, ਜਿਹੜਾ ਤੂੰ ਲੋਕਾਂ ਦੇ ਘਰ ਪੱਟਦੀ ਫਿਰਦੀ ਐ।
ਚਾਚੀ ਜੀ, ਤੁਸੀਂ?
ਹਾਂ ਮੈਂ। ਨਾ ਤੈਨੂੰ ਸਾਡਾ ਹੀ ਘਰ ਲੱਭਿਆ ਸੀ ਅੱਗ ਲਾਉਣ ਨੂੰ?
ਚਾਚੀ ਜੀ, ਮੈਂ ਕੀ ਕੀਤਾ? ਤੁਸੀਂ ਮੈਨੂੰ ਐਂ ਬੋਲੀ ਜਾਂਦੇ ਹੋ।
ਅਸੀਂ ਐਵੇਂ ਨਹੀਂ ਬੋਲਦੇ, ਆ ਤੇਰੀਆਂ ਸਾਰੀਆਂ ਗੱਲਾਂ ਅਸੀਂ ਆਪਣੇ ਕੰਨੀ ਸੁਣੀਆਂ। ਅੱਜ ਅਸੀਂ ਜਾਣਬੁੱਝ ਕੇ ਘਰੋਂ ਗਏ ਸੀ ਵੀ ਤੇਰੀ ਕਰਤੂਤ ਦਾ ਪਤਾ ਲੱਗ ਸਕੇ ਸਾਨੂੰ। ਨਾ ਜੋਤ, ਤੈਨੂੰ ਸ਼ਰਮ ਆਉਣੀ ਚਾਹੀਦੀ ਐ, ਤੂੰ ਕਿਸੇ ਪਿੱਛੇ ਲੱਗ ਕੇ ਆਪਣਾ ਘਰ ਪੱਟਣ ਲੱਗੀ ਸੀ।
ਬੇਸ਼ਰਮੇ, ਹਜੇ ਵੀ ਇੱਥੇ ਖੜੀ ਐ? ਕੁਝ ਹੋਰ ਸੁਣਨਾ ਮੇਰੇ ਮੂੰਹੋਂ? ਇਸ ਤੋਂ ਪਹਿਲਾਂ ਮੈਂ ਕੁਝ ਗਲਤ ਕਰ ਬੈਠਾਂ, ਨਿਕਲ ਜਾ ਮੇਰੇ ਘਰੋਂ ਬਾਹਰ।
ਮੰਮੀ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਤੁਹਾਡੇ ਤੋਂ ਕਿੱਦਾਂ ਮਾਫੀ ਮੰਗਾਂ, ਪਰ ਫਿਰ ਵੀ ਪਲੀਜ਼ ਮੈਨੂੰ ਮਾਫ ਕਰ ਦਿਓ।
ਜੋਤ ਪੁੱਤ, ਕਿਸੇ ਦੇ ਪਿੱਛੇ ਲੱਗਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ ਵੇ ਇਹਦਾ ਨਤੀਜਾ ਕੀ ਨਿਕਲੂਗਾ। ਇਹੋ ਜਿਹੇ ਲੋਕ ਤਾਂ ਵਿਰਲੇ ਹੀ ਭਾਲਦੇ ਨੇ ਲੋਕਾਂ ਦੇ ਘਰਾਂ 'ਚ ਫਿੱਕ ਪਾਉਣ ਨੂੰ।
ਨਾਲੇ ਆਪਣੇ ਕਦੇ ਬੇਗਾਨੇ ਨਹੀਂ ਬਣਦੇ ਜਿੰਨਾ ਚਿਰ ਆਪਾਂ ਉਹਨਾਂ ਨੂੰ ਬੇਗਾਨੇ ਬਣਾਉਂਦੇ ਨਹੀਂ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ।